ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਅੱਜ ਦੁਪਹਿਰ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇਲਾਜ ਦੇ ਦੌਰਾਨ ਇੱਕ ਮਰੀਜ਼ ਦੀ ਮੌਤ ਹੋਣ ਦੀ ਖਬਰ ਪਰਿਵਾਰਕ ਮੈਂਬਰਾਂ ਨੂੰ ਮਿਲੀ ਤਾਂ ਉਹਨਾਂ ਵੱਲੋਂ ਉਕਤ ਮਾਮਲੇ ਤੇ ਹੰਗਾਮਾ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਸਰਕਾਰੀ ਹਸਪਤਾਲ ਦੀਆਂ, ਜਿੱਥੇ ਕਿ ਅੱਜ ਇੱਕ ਮਰੀਜ਼ ਦੇ ਨੱਕ ਦਾ ਆਪਰੇਸ਼ਨ ਹੋਣ ਲਈ ਆਇਆ ਸੀ ਤਾਂ ਇਲਾਜ ਦੇ ਦੌਰਾਨ ਉਸ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਇਸ ਬਾਬਤ ਬੋਲਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਵੇਰ ਤੱਕ ਉਹਨਾਂ ਦਾ ਮਰੀਜ਼ ਸਹੀ ਸੀ ਅਤੇ ਆਪਰੇਸ਼ਨ ਦੇ ਦੌਰਾਨ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਡਾਕਟਰਾਂ ਤੇ ਲਾਪਰਵਾਹੀ ਦੇ ਦੋਸ਼ ਲਗਾਏ ਜਾ ਰਹੇ ਹਨ। ਦੂਜੇ ਪਾਸੇ ਹਸਪਤਾਲ ਡਾਕਟਰਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਉੱਪਰ ਸੰਬੰਧਿਤ ਡਾਕਟਰ ਹੀ ਕੁਝ ਦੱਸ ਸਕਦੇ ਨੇ ਅਤੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਕੁਝ ਵੀ ਨਹੀਂ ਪਤਾ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਵਾਲੇ ਆ। ਮੇਰਾ ਨਾਮ ਅਵਤਾਰ ਸਿੰਘ ਆ, ਮੁੰਡੇ ਦਾ ਨਾਮ ਸੰਦੀਪ ਸਿੰਘ ਹੈ। ਕੋਈ ਨਸ਼ਾ ਨਹੀਂ ਕਰਦਾ।
ਹੂੰ।
ਇਹ ਜ਼ਿੰਦਗੀ 'ਚ ਇਸ ਮੁੰਡੇ ਨੇ ਕਹਿੰਦੇ ਨਸ਼ਾ ਕੀਤਾ ਵਾ, ਇਹਨੇ ਗੋਲੀ ਤੋਂ ਲੈ ਕੇ ਇੱਕ ਘੁੱਟ ਸ਼ਰਾਬ ਦੀ ਨਹੀਂ ਪੀਤੀ। ਇਹ ਕਹਿੰਦੇ ਡਰੱਗ ਤਾਂ ਨਹੀਂ ਕਰਦਾ।
ਜੀ।
ਜਦੋਂ ਮੈਨੂੰ ਸੱਦਿਆ ਉੱਥੇ ਕੋਈ, ਮੈਂ ਕਿਹਾ ਵੀ ਮੁੰਡੇ ਨੇ ਸਾਡੇ ਨੇ ਕਿਤੇ ਡਰੱਗ ਨਹੀਂ ਕੀਤਾ ਜ਼ਿੰਦਗੀ ਵਿੱਚ ਵੀ, ਜੋ ਜੰਮਿਆ ਅਸੀਂ ਡਰੱਗ ਨਾ ਪਿਓ ਪੁੱਤਾਂ ਨੇ ਕੋਈ ਨਹੀਂ ਕੀਤਾ ਹੈਗਾ।
ਹੂੰ ਹੂੰ ਹੂੰ। ਜੀ ਜੀ ਜੀ।
ਵੀ ਇਹਨਾਂ ਤੋਂ ਸੱਟ ਲੱਗਣ ਕਾਰਨ ਮੁੰਡੇ ਦੀ ਮੌਤ ਹੋਈ ਹੈ।
ਜੀ, ਤੁਹਾਨੂੰ ਕਦੋਂ ਦੱਸਿਆ ਇਹਨਾਂ ਨੇ?
ਜਦੋਂ ਪੂਰਾ ਹੋਣ ਤੇ ਹੋ ਗਿਆ, ਮੈਨੂੰ ਉਦੋਂ ਦੱਸਿਆ।
ਪਰ ਭਾਜੀ ਹੁਣੀ ਕਹਿੰਦੇ ਨੇ, ਇੱਥੇ ਖੜੇ ਨੇ, ਆ ਇੱਕ ਬੇਟਾ ਖੜਾ ਹੈ, ਇਹਨਾਂ ਦੇ ਫਾਦਰ ਸਾਹਿਬ ਖੜੇ ਸੀ ਨਾਲ, ਉਹ ਕਹਿੰਦੇ ਮੈਂ ਆਪ ਦੇਖਿਆ ਵੀ ਉਹਦੀ ਥੋੜੀ ਹਾਰਟ ਬੀਟ ਚੱਲ ਰਹੀ ਸੀ।
ਹਾਂ, ਮੈਂ ਵੀ ਵੇਖਿਆ ਵੀ ਉਦੋਂ ਮੈਨੂੰ ਕਹਿੰਦੇ ਨਹੀਂ, ਇੱਕ ਸਾਡੇ ਪਿੰਡ ਦਾ ਬੰਦਾ ਸੀ ਵੀ ਉਹ ਚੱਲ ਰਹੀ ਹੈ।
ਵੀ ਤਾਂ
ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਭੁਲੇਖਾ ਲੱਗ ਗਿਆ ਵੀ ਉਹ ਚੱਲ ਰਹੀ ਸੀ।
ਭੁਲੇਖਾ ਲੱਗ ਗਿਆ।
ਹਾਂ, ਕਹਿੰਦੇ ਤੈਨੂੰ ਭੁਲੇਖਾ ਲੱਗ।
ਤੁਹਾਨੂੰ ਵੀ ਭੁਲੇਖਾ ਲੱਗ ਗਿਆ, ਇਹਨਾਂ ਦੇ ਪਾਪਾ ਨੂੰ ਵੀ ਭੁਲੇਖਾ ਲੱਗ ਗਿਆ, ਚਾਰ ਜਣਿਆਂ ਨੂੰ ਭੁਲੇਖਾ।
ਚਾਰ ਜਣਿਆਂ ਨੂੰ ਨਹੀਂ ਨਾ ਲੱਗਦਾ ਜੀ, ਆ ਬਾਈ ਵੀ ਨਾਲ ਸੀਗਾ।
ਕਿਹੜਾ ਬੇਟਾ?
ਮੈਂ ਮਲੂਕੇ, ਮੈਂ ਤਾਏ ਦਾ ਮੁੰਡਾ ਜੀ।
ਅੱਛਾ, ਤੁਸੀਂ ਵੀ ਉਸ ਵੇਲੇ ਨਾਲ ਸੀ?
ਹਾਂਜੀ, ਮੈਂ ਹੀ ਜਾ ਕੇ ਨੱਪਿਆ ਜੀ, ਫੇਰ ਜਾ ਕੇ ਸਾਹ ਚੱਲਦੇ ਸੀ, ਮੈਂ ਦੇਖਿਆ ਜੀ ਖੁਦ ਜਾ ਕੇ।
ਤੁਸੀਂ ਉਹਦੇ ਡਾਕਟਰ ਨੂੰ ਕਿਹਾ ਨਹੀਂ?
ਡਾਕਟਰ ਨੂੰ ਮੈਂ ਭੱਜ ਕੇ ਇਮੀਡੀਏਟਲੀ ਕਿਹਾ ਵੀ ਛੇਤੀ ਛੇਤੀ ਆਓ ਤੇ ਇਹਦਾ ਟ੍ਰੀਟਮੈਂਟ ਸਟਾਰਟ ਕਰੋ, ਪਰ ਇਹਨਾਂ ਨੇ ਫਾਰਮੈਲਿਟੀ ਕੀਤੀ ਜਸਟ।
ਕੀ ਕੀਤਾ ਇਹਨਾਂ ਨੇ?
ਇਹਨਾਂ ਨੇ ਬਸ ਦੋ ਕਾ ਜਾਂ ਸੋ ਸੂਈਆਂ ਜਾਂ ਲਾਤੀਆਂ, ਬਸ ਫਾਰਮੈਲਿਟੀ ਹੋ ਗਈ, ਬਸ ਖਤਮ ਕੰਮ।
ਸੂਈ ਕਿਹੜੀ ਲਾਈ?
ਸੂਈ ਨਹੀਂ, ਮਤਲਬ ਕਿ ਜਿਹੜਾ ਕੋਈ ਕਰਦੇ ਹੁੰਦੇ ਆ ਮਾੜਾ ਮੋਟਾ, ਇਹ ਜਿਹੜਾ ਕੋਈ ਬਲੱਡ ਬਲੂਡ ਚੈੱਕ ਕਰਦੇ ਹੁੰਦੇ ਜੀ ਇਹ।
ਹਾਂ, Blood check.
ਹਾਂ।
ਸਮਝ ਨਹੀਂ ਆਉਂਦੀ ਵੀ ਕੀ ਚੈੱਕ ਕੀਤਾ, ਕੀ ਨਹੀਂ ਚੈੱਕ ਕੀਤਾ, ਪਰ ਇੱਕ 30 ਸਾਲ ਦਾ ਨੌਜਵਾਨ ਜਿਹੜਾ ਤੁਸੀਂ ਨਾ।
ਇਹ ਮੈਂ ਨਾਲ ਪਿਆ ਸੀਗਾ, ਮੈਂ ਨਾਲ ਦਾ ਮਰੀਜ਼ ਸੀਗਾ।
ਅੱਛਾ,
ਇਹ ਤੋਂ ਬਾਅਦ ਮੇਰਾ ਆਪਰੇਸ਼ਨ ਸੀਗਾ।
ਠੀਕ ਹੈ,
ਤੇ ਬਾਈ ਦੇ ਪਹਿਲਾਂ ਤਾਂ ਜ਼ੋਰ ਜ਼ੋਰ ਦੀ ਹਥੌੜੇ ਨਾਲ ਉਹ ਜਿਹੜਾ ਇਹਨਾਂ ਦੀ ਹੁੰਦੀ ਆ ਡਾਕਟਰਾਂ ਦੀ ਸੱਟਾਂ ਮਾਰ ਰਹੇ ਸੀ, ਉਹ ਜੋ ਥੋੜ੍ਹਾ ਜ਼ਿਆਦਾ ਹੀ ਜ਼ੋਰ ਦੀ ਮਾਰ ਰਹੇ ਸੀਗੇ।
ਠੀਕ ਹੈ।
ਤੇ ਡਾਕਟਰ ਸਾਹਿਬ ਦੇ ਮੂੰਹੋਂ ਆਪ ਨਿਕਲਿਆ ਵੀ ਮੈਥੋਂ ਹੱਡੀ ਟੁੱਟ ਗਈ, ਹੱਡੀ ਦੇ ਜ਼ਿਆਦਾ ਟੁਕੜੇ ਹੋ ਗਏ। ਇਹ ਉਹਨਾਂ ਦੀ ਆਪਦੀ ਸ਼ਬਦਾਵਲੀ ਆ। ਤੇ ਉਦੋਂ ਬਾਅਦ ਨਾਲ ਦੀ ਨਾਲ ਮੈਨੂੰ ਬਾਹਰ ਕੱਢਤਾ। ਮੇਰੇ ਅੱਧੀ ਡਰਿਪ ਲੱਗੀ ਸੀ ਕਿਉਂਕਿ ਅਗਲਾ ਆਪਰੇਸ਼ਨ ਮੇਰਾ ਸੀਗਾ। ਤੇ ਨਾਲ ਦੀ ਨਾਲ ਕਹਿੰਦੇ ਤੂੰ ਘਬਰਾ ਜਾਏਗਾ, ਘਬਰਾ ਜਾਏਗਾ। ਮੈਂ ਕਿਹਾ ਮੈਂ ਬੈਠ ਜਾਂਦਾ ਇੱਥੇ, ਕੋਈ ਚੱਕਰ ਨਹੀਂ ਮੈਨੂੰ। ਪਰ ਮੈਨੂੰ ਡਰਿਪ ਲਾ ਕੇ ਇਹਨਾਂ ਨੇ ਦੂਜੇ ਵੇਟਿੰਗ ਲਿਸਟ 'ਚ ਪਾਤਾ ਉੱਥੇ। ਤੇ ਉਦੋਂ ਘੰਟਾ ਕੁ ਬਾਅਦ ਸਾਨੂੰ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ, ਪਰ ਉਦੋਂ ਔਖਾ ਹੋ ਗਿਆ ਸੀ ਬਾਈ ਦਾ। ਉਹ ਕਹਿੰਦੇ ਸੀ ਬੀਪੀ ਡੈੱਡ ਹੋ ਗਿਆ, ਬੀਪੀ ਡ੍ਰੌਪ ਹੋ ਗਿਆ। ਆਹ ਗੱਲ ਹੋਈ ਹੈ ਬਈ ਉੱਥੇ।
ਵੀਰ ਜੀ, ਇਸ ਹਾਦਸੇ ਨੂੰ ਦੇਖਦੇ ਹੋਏ ਕੀ ਤੁਸੀਂ ਆਪਦਾ ਆਪਰੇਸ਼ਨ ਇੱਥੋਂ ਕਰਾਉਂਗੇ ਜਾਂ ਨਹੀਂ?
ਨਾ ਜੀ ਨਾ, ਕਦੇ ਵੀ ਨਹੀਂ, ਨਾ ਮੈਂ ਕਿਸੇ ਨੂੰ ਕਹੂੰਗਾ, ਮਰਨਾ ਥੋੜ੍ਹੀ ਉਰੇ ਆ ਕੇ।
ਬਿਲਕੁਲ।
ਇਹ ਦੇਖੋ, ਮੇਰੀ ਐਕਚੁਅਲੀ ਈਵਨਿੰਗ ਡਿਊਟੀ ਹੈ, 2 ਵਜੇ ਸ਼ੁਰੂ ਹੁੰਦੀ ਹੈ।
ਜੀ ਜੀ
ਤੇ ਜਿਹੜੇ ਮਾਰਨਿੰਗ ਤੇ ਡਾਕਟਰ ਸਾਹਿਬ ਸੀਗੇ ਤੇ ਉਹ ਜੋ ਓਵਰ 'ਚ ਮੈਨੂੰ ਦੇ ਕੇ ਗਏ ਵੀ ਇਹ ਪੇਸ਼ੈਂਟ ਓਟੀ 'ਚ ਪ੍ਰੋਬਲਮ ਆਈ ਇਹਨੂੰ, ਡਾਕਟਰ ਪ੍ਰਿਯੰਕਾ ਆਪਰੇਟ ਕਰ ਰਹੇ ਸੀ ਤੇ ਉੱਥੇ ਕੋਈ ਦਿੱਕਤ ਆਈ ਤੇ ਐਮਰਜੈਂਸੀ ਲੈ ਕੇ ਆਏ ਤੇ ਆਪਣੇ ਕੋਲ ਡੈੱਡ ਹੀ ਸੀ ਜਦੋਂ ਆਪਣੇ ਕੋਲ ਇੱਥੇ ਆਇਆ।
ਜੀ ਜੀ ਹੂੰ ਹੂੰ। ਨਹੀਂ, ਆਪਰੇਸ਼ਨ ਥੀਏਟਰ ਤੋਂ ਜਦੋਂ ਬਾਹਰ ਆਏ ਉਦੋਂ ਡੈਡ ਸੀ,
ਉਹ ਆਪਾਂ ਕੁਛ ਨਹੀਂ ਕਹਿ ਸਕਦੇ, ਆਪਣੇ ਕੋਲ ਜਦੋਂ ਇੱਥੇ ਆਇਆ ਉਦੋਂ ਡੈੱਡ ਸੀ ਜੀ।
ਤੇ ਜਦੋਂ ਆਪਰੇਸ਼ਨ ਥੀਏਟਰ ਚ ਗਏ ਉਦੋਂ ਤਾਂ ਠੀਕ ਸੀ?
ਉਦੋਂ ਸਹੀ ਸੀਗੇ ਦੱਸਣ ਮੁਤਾਬਕ।
ਉਦੋਂ ਸਹੀ ਸੀ ਜੀ। ਜੀ, ਦੱਸਣ ਮੁਤਾਬਕ।
ਹਾਂਜੀ, ਕਿਉਂਕਿ ਆਪਣੇ ਕੋਲ ਤਾਂ ਬਾਅਦ 'ਚੋਂ ਆਇਆ, ਜਦੋਂ ਇੱਥੇ ਜਦੋਂ ਆਇਆ, ਪਹਿਲਾਂ ਵਾਲੀ ਕਹਾਣੀ ਦਾ ਆਪਾਂ ਨੂੰ ਨਹੀਂ ਪਤਾ ਜੀ।
ਹਾਂਜੀ, ਪਹਿਲਾਂ ਦੀ ਕਹਾਣੀ ਦਾ ਤੁਹਾਨੂੰ ਨਹੀਂ ਪਤਾ।
ਹਾਂ ਹਾਂ
ਡਾਕਟਰ ਸਾਹਿਬ, ਆਪਰੇਟ ਕੌਣ?
ਨੱਕ ਦਾ ਆਪਰੇਸ਼ਨ ਸੀ।
ਹਾਂਜੀ, ਨੱਕ ਦਾ ਸੀ।
ਕੀ ਤੁਹਾਨੂੰ ਲੱਗਦਾ ਵੀ ਨੱਕ ਦੇ ਆਪਰੇਸ਼ਨ ਕਰਦਿਆਂ ਕਰਦਿਆਂ ਕਿਸੇ ਦੀ ਕੋਈ ਡੈਥ ਹੋ ਸਕਦੀ?
ਦੇਖੋ, ਜਦੋਂ ਓਟੀ 'ਚ ਪੇਸ਼ੈਂਟ ਜਾਂਦਾ ਰਿਸਕ ਤਾਂ ਦੇਖੋ ਹੈਗਾ ਹੀ ਹੈ, ਕੋਈ ਆਪਰੇਸ਼ਨ ਭਾਵੇਂ ਨਿੱਕਾ ਵੀ ਹੋਵੇ, ਹੈ ਨਾ ਜੀ, ਆਪਰੇਸ਼ਨ ਰਿਸਕ ਤਾਂ ਹੁੰਦਾ ਕਿ ਕੋਈ ਵੀ ਤਰੀਕੇ ਦਾ ਆਪਰੇਸ਼ਨ ਹੋਵੇ।
ਜੀ ਜੀ ਹੂੰ ਹੂੰ
ਬਾਕੀ ਇਹ ਡਾਕਟਰ ਸਾਹਿਬ ਜਿਹੜੇ ਸਪੈਸ਼ਲਿਸਟ ਨੇ ਉਹ ਜ਼ਿਆਦਾ ਦੱਸ ਸਕਦੇ ਆ।
ਜੀ। ਕਿਹੜੇ ਕਿਹੜੇ ਡਾਕਟਰ ਕਰ ਰਹੇ ਸੀਗੇ ਆਪਰੇਸ਼ਨ?
ਹਾਂਜੀ ਹਾਂਜੀ, ਇਹ ਡਾਕਟਰ ਪ੍ਰਿਯੰਕਾ ਨੇ, ENT ਵਾਲੇ।
ENT ਵਾਲੇ।
ਹਾਂਜੀ ਹਾਂਜੀ
ਉਹਨਾਂ ਨੇ ਤੁਹਾਨੂੰ ਫਿਰ ਕੀ ਰਿਪੋਰਟ ਕੀ ਦਿੱਤੀ ਵੀ ਕੀ ਹੋਇਆ?
ਹਾਂ, ਦੇਖੋ, ਜਿਹੜੇ ਮਾਰਨਿੰਗ 'ਚ ਐਮਓ ਸੀਗੇ ਉਹਨਾਂ ਦੀ ਡਿਊਟੀ 'ਚ ਆਇਆ ਸੀ ਵੈਸੇ ਪੇਸ਼ੈਂਟ।
ਜੀ।
ਉਹਨਾਂ ਨੇ ਮੈਨੂੰ ਓਵਰ 'ਚ ਇਹੀ ਦੇ ਕੇ ਗਏ ਸੀ, ਕਹਿੰਦੇ ਵੀ ਪੇਸ਼ੈਂਟ ਵੀ ਡਿਊਰਿੰਗ ਆਪਰੇਸ਼ਨ ਵੀ ਕੋਈ ਉਹਨਾਂ ਨੂੰ ਦਿੱਕਤ ਆ ਗਈ, ਡਾਕਟਰ ਪ੍ਰਿਯੰਕਾ ਦੀ ਕਾਲ ਆਈ ਵੀ ਇਹਨਾਂ ਨੂੰ ਵੀ ਐਮਰਜੈਂਸੀ 'ਚ ਲੈ ਕੇ ਚੱਲੋ ਤੇ ਵੀ ਇਹਦਾ ਟ੍ਰੀਟਮੈਂਟ ਦਿਓ, ਕੋਈ ਦਿੱਕਤ ਆਈ। ਜਦੋਂ ਇੱਥੇ ਆਇਆ, ਕਹਿੰਦੇ ਦੇਖਿਆ ਉਹ 'ਚ ਸਾਹ ਨਹੀਂ ਸੀ।